ਹੁਣ ਅੰਤ ਸਮੇਂ ਇਸ ਨਾਮ ਨੇ ਸਾਨੂੰ ਬੰਨੇ ਲਾਉਣਾ, ਤਾਂ ਕਰਕੇ ਇਸ ਨਾਮ ਨੂੰ ਹਰ ਰੋਜ਼ ਸੁਣਨਾ, ਹਰ ਸਮੇਂ ਸੁਣਨਾ। ਹੁਣ ਇਹ ਨਾਮ ਤਾਂ ਹਰ ਸਮੇਂ ਚੱਲਦਾ, ਕਦੋਂ ਸੁਣੀਏ? ਤੁਰਦੇ ਫਿਰਦੇ ਤਾਂ ਸਾਨੂੰ ਇਹ ਸੁਣਾਈ ਦੇਣਾ ਹੀ ਦੇਣਾ ਆ। ਫਿਰ ਕੁਝ ਸਮਾਂ ਬੈਠ ਕੇ ਵੀ ਇਸ ਨਾਮ ਨੂੰ ਸੁਣਨਾ ਹੈ, ਹਾਜ਼ਰੀ ਭਰਨੀ ਹੈ। ਤੇ ਸਾਨੂੰ ਤਾਂ ਆਹੀ ਹੁਕਮ ਮਾਲਕ ਤੇ ਗੁਰੂ ਵੱਲੋਂ ਆ ਕਿ ਇਸ ਨਾਮ ਨੂੰ ਸੁਣੋ ਮਨੁੱਖਾ ਦੇਹੀ ਦੇ ਵਿੱਚ ਆ ਕੇ। ਹੁਣ ਇਹ ਸਾਰਿਆਂ ਦੀ ਆਪੋ ਆਪਣੀ ਅਵਸਥਾ ਆ। ਕਿਸੇ ਨੂੰ ਇੱਕ ਇੱਕ ਘੰਟਾ ਕਰਨਾ ਪੈਂਦਾ, ਕਿਸੇ ਨੂੰ 2-2 ਘੰਟੇ। ਭਾਈ ਕਈ ਨਾਮ ਅਭਿਆਸੀ ਅਜਿਹੇ ਵੀ ਆ ਜਿਨ੍ਹਾਂ ਦਾ 5 ਮਿੰਟਾਂ ਦੇ ਵਿੱਚ ਉਹਨਾਂ ਦਾ ਸਹਿਜ ਬਣ ਜਾਂਦਾ, ਦੁਬਾਰਾ ਉਹਨਾਂ ਨੂੰ ਬੋਲਣ ਦੀ ਲੋੜ ਨਹੀਂ ਪੈਂਦੀ, ਜਾਂ ਉਹਨਾਂ ਦਾ ਆਪ ਦਾ ਹੀ ਬੋਲਣ ਨੂੰ ਚਿੱਤ ਨਹੀਂ ਕਰਦਾ। ਖੁੱਭ ਜਾਂਦੇ ਆ ਸਮਾਧੀਆਂ ਦੇ ਵਿੱਚ, ਉਹ ਸੁੰਨ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਆ, ਬੜੀ ਹੀ ਡੀਪ ਇਹ ਮੈਡੀਟੇਸ਼ਨ ਕਰਦੇ ਨੇ। ਬਸ ਜਦੋਂ ਸਾਡਾ ਸਹਿਜ ਬਣ ਗਿਆ, ਸਾਹਮਣੇ ਵੇਖੀ ਜਾਣਾ ਤੇ ਆਪਣੀ ਜੋ ਸੁਰਤੀ ਆ ਉਹਨੂੰ ਕੰਨਾਂ ਦੇ ਵਿੱਚ ਰੱਖ ਕੇ ਇਸ ਨਾਮ ਨੂੰ ਸੁਣੀ ਜਾਣਾ। ਹੁਣ ਕਈ ਜੀਵ ਇਹ ਵੀ ਪੁੱਛਦੇ ਆ ਕਿ ਜਦੋਂ ਅਸੀਂ ਰਸਨਾ ਨੂੰ ਬੰਦ ਕਰ ਦਿੱਤਾ, ਭਾਈ ਫੇਰ ਅੰਦਰੋਂ ਕੀ ਸੁਣੀਏ? ਜਦ ਸਾਡੀ ਰਸਨਾ ਹੀ ਬੰਦ ਹੋ ਗਈ, ਬਾਹਰਲੀਆਂ ਆਵਾਜ਼ਾਂ ਆਪਾਂ ਸੁਣਨੀਆਂ ਨਹੀਂ, ਅੰਦਰੋਂ ਕੀ ਸੁਣੀਏ? ਸਾਨੂੰ ਤਾਂ ਅੰਦਰੋਂ ਕੁਝ ਸੁਣਾਈ ਨਹੀਂ ਦਿੰਦਾ। ਸਾਨੂੰ ਅੰਦਰੋਂ ਤਾਂ ਨਹੀਂ ਕੁਝ ਸੁਣਾਈ ਦਿੰਦਾ ਕਿਉਂਕਿ ਹਜੇ ਅਸੀਂ ਕਾਲ ਦੇ ਇਲਾਕੇ ਨੂੰ ਛੱਡਿਆ ਨਹੀਂ। ਜੋ ਕਾਲ ਨੇ ਸਾਡੀ ਰਸਨਾ, ਨੇਤਰਾਂ ਤੇ ਕੰਨਾਂ ਦੇ ਉੱਤੇ ਜਾਲ ਪਾਇਆ ਆ, ਉਹ ਹਜੇ ਅਸੀਂ ਵਾਹਿਗੁਰੂ ਗੁਰਮੰਤਰ ਦੀ ਮਿਹਨਤ ਦੇ ਨਾਲ ਕੱਟਿਆ ਹੀ ਨਹੀਂ। ਜਦੋਂ ਜਾਲ ਨੂੰ ਕੱਟ ਕੇ ਮਨ ਸੁੰਨ ਦੇ ਵਿੱਚ ਜਾਂਦਾ ਹੈ ਤਾਂ ਮਾਲਕ ਕਿਰਪਾ ਕਰਦੇ ਨੇ, ਆਪਣੀ ਆਵਾਜ਼ ਇਸ ਨੂੰ ਸੁਣਾਉਂਦੇ ਨੇ। ਹੁਣ ਜੋ ਮੇਨ ਗੱਲ ਆ ਉਹ ਤਾਂ ਇਹ ਹੈ ਕਿ ਸਾਡਾ ਮਨ ਟਿਕਿਆ ਹੋਇਆ ਹੋਵੇ, ਜਾਂ ਕਹਿ ਲਓ ਵੀ ਸਾਨੂੰ ਮਨ ਨੂੰ ਟਿਕਾਉਣਾ ਆਉਣਾ ਹੁੰਦਾ ਹੋਵੇ। ਹੁਣ ਦੇਖਿਆ ਜਾਵੇ ਤਾਂ ਮਨ ਸਾਡਾ ਟਿਕਦਾ ਨਹੀਂ, ਇਹਨੂੰ ਵਿਚਾਰ ਮੱਲੋ ਮੱਲੀ ਆਉਂਦੇ ਆ। ਵਿਚਾਰ ਵੀ ਆਪਾਂ ਆਪ ਨਹੀਂ ਲੈਂਦੇ। ਜੇ ਕੋਈ ਜੀਵ ਇਹਨੂੰ ਰੋਕਣ ਦੀ ਕੋਸ਼ਿਸ਼ ਵੀ ਕਰਦਾ ਨਾ ਕਿ ਹੁਣ ਮੈਂ ਇਸ ਸਵਾਸ ਤੇ ਕੋਈ ਵਿਚਾਰ ਨਹੀਂ ਲੈਣਾ, ਤਾਂ ਪਤਾ ਹੀ ਨਹੀਂ ਲੱਗਦਾ ਕਿੱਥੋਂ ਵਿਚਾਰ ਆ ਜਾਂਦਾ। ਇਸ ਦਾ ਮਤਲਬ ਕੀ ਹੈ ਕਿ ਹਜੇ ਸਾਡਾ ਮਨ ਕਾਲ ਦੇ ਇਲਾਕੇ ਵਿੱਚ ਹੈ, ਪੰਜਾਂ ਦਾ ਹਜੇ ਇਸ ਨੇ ਖਹਿੜਾ ਛੱਡਿਆ ਨਹੀਂ। ਉਹ ਖਹਿੜਾ ਛਡਾਉਣ ਵਾਸਤੇ ਉੱਚੀ, ਕਿੰਨਾ ਕੁ ਉੱਚੀ ਕਿ ਗੁਆਂਢ ਪਤਾ ਲੱਗ ਜਾਵੇ ਕਿ ਭਾਈ ਸਿਮਰਨ ਚੱਲਦਾ। ਅਗਲਾ ਜੋ ਸੋਚਦਾ ਸੋਚੀ ਜਾਣ ਦਿਓ, ਇਹਦਾ ਸਾਡਾ ਆਪਣਾ ਸਫ਼ਰ ਆ, ਸਾਡੀ ਆਪਣੀ ਮਰਜ਼ੀ ਆ। ਅਸੀਂ ਆਪਣੇ ਜੋ ਅਧਿਆਤਮਿਕ ਰਾਹ ਆ, ਸਾਨੂੰ ਗੁਰੂ ਦੱਸਦਾ ਆ ਕਿ ਭਾਈ ਤੁਸੀਂ ਆਪਣੀ ਰਸਨਾ ਤੋਂ ਜਪੋ, ਇਸ ਮਨ ਨੂੰ ਮਾਰੋ, ਵਿਚਾਰਾਂ ਨੂੰ ਮਾਰੋ। ਹੁਣ ਸਾਡੇ ਵਿਚਾਰ ਨਹੀਂ ਮਰਦੇ।
ਜਿਵੇਂ ਆਪਾਂ ਕਿਸੇ ਹੋਰ ਪ੍ਰਾਣੀ ਨੂੰ ਆਵਾਜ਼ ਲਾਉਂਦੇ ਆ ਨਾ, ਤੇ ਇੱਕ ਵਾਰੀ 'ਚ ਉਹ ਆਪਣੀ ਆਵਾਜ਼ ਸੁਣਦਾ ਨਹੀਂ, ਫਿਰ ਆਪਾਂ ਹੋਰ ਉੱਚੀ ਆਵਾਜ਼ ਲਾਉਂਦੇ ਆ, ਹੋਰ ਉੱਚੀ ਲਾਉਂਦੇ ਆ, ਤੇ ਫਿਰ ਕਿਤੇ ਜਾ ਕੇ ਸਾਹਮਣੇ ਆਵਾਜ਼ ਉਹਨੂੰ ਸੁਣਾਈ ਦਿੰਦੀ ਆ। ਇਸੇ ਤਰ੍ਹਾਂ ਸਾਡਾ ਮਨ ਆ, ਮਨ ਸਾਡਾ ਸਾਡੀ ਹੀ ਆਪਣੀ ਹੀ ਆਵਾਜ਼ ਨੂੰ ਸੁਣਦਾ ਨਹੀਂ। ਜਦੋਂ ਨਹੀਂ ਸੁਣਦਾ ਫਿਰ ਉੱਚੀ ਆਵਾਜ਼ ਲਾਉਣੀ ਪੈਂਦੀ ਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਦੋਂ ਇੰਨੀਆਂ ਆਵਾਜ਼ਾਂ ਉੱਚੀ ਪੈਂਦੀਆਂ ਆ, ਫਿਰ ਮਨ ਹੌਲੀ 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 ਆਪਣੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰਦਾ। ਜਦੋਂ ਆਪਣੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰਦਾ, ਮਹਾਰਾਜ ਵੀ ਆਪਾਂ ਨੂੰ ਦੱਸਦੇ ਆ ਧੁਨ ਮੈਂ ਧਿਆਨ, ਜਿਹੜੀ ਧੁਨ ਆਪਾਂ ਰਸਨਾ ਤੋਂ ਕੱਢ ਰਹੇ ਆ, ਵਾਹਿਗੁਰੂ ਵਾਹਿਗੁਰੂ, ਇਸ ਆਵਾਜ਼ ਨੂੰ ਸੁਣਨਾ। ਹੁਣ ਨਾਮ ਅਭਿਆਸ ਦੇ ਵਿੱਚ ਜੋ ਪਹਿਲੀ ਸਟੇਜ ਆ, ਉਹ ਮਨ ਨੂੰ ਟਿਕਾਉਣਾ ਆ। ਮਨ ਟਿਕਿਆ ਹੋਇਆ ਹੋਊਗਾ ਤਾਂ ਧਿਆਨ ਦੇ ਵਿੱਚ ਬੈਠਣ ਦੇ ਕਾਬਲ ਹੋਊਗਾ। ਜੇ ਨਹੀਂ ਟਿਕਦਾ ਤਾਂ ਇਹਨੂੰ ਟਿਕਾਉਣ ਵਾਸਤੇ ਗੁਰਮੰਤਰ ਜੋ ਹੈ, ਹਰ ਇੱਕ ਧਰਮਾਂ ਦੇ ਵਿੱਚ ਗੁਰਮੰਤਰ ਹੈ, ਉਸ ਦਾ ਅਸੀਂ ਜਾਪ ਕਰਨਾ, ਉਸ ਨੂੰ ਅਸੀਂ ਦ੍ਰਿੜ ਕਰਨਾ। ਤੇ ਜਦ ਤੱਕ ਜਾਪ ਰਸਨਾ ਦੇ ਉੱਤੇ 24 ਘੰਟੇ ਨਹੀਂ ਚੱਲਦਾ, ਇਹ ਮਨ ਵਸ ਵਿੱਚ ਨਹੀਂ ਆਉਂਦਾ। ਜੇ ਅਸੀਂ ਇਹ ਸੋਚ ਲਈਏ ਕਿ ਚਲੋ ਅੱਧਾ ਘੰਟਾ ਕਰ ਲਿਆ, ਬਾਕੀ ਬਾਅਦ ਦੇ ਵਿੱਚ ਆਪਾਂ ਦਿਨ ਦੇ ਕੰਮ ਕਰ ਲਏ, ਇਸ ਤਰ੍ਹਾਂ ਮਨ ਵਸ ਵਿੱਚ ਨਹੀਂ ਆਉਂਦਾ। ਮਹਾਰਾਜ ਕਹਿੰਦੇ ਊਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਕੰਮਕਾਰ ਕਰਦੇ ਹੋਏ ਮਹਾਰਾਜ ਕਹਿੰਦੇ ਜਾਪ ਕਰੋ, ਸਿਮਰਨ ਕਰੋ, ਇਸ ਨਾਮ ਨੂੰ ਚੇਤੇ ਰੱਖੋ, ਮਾਲਕ ਨੂੰ ਆਪਣੀ ਯਾਦ ਦੇ ਵਿੱਚ ਰੱਖੋ। ਸਿਮਰਨ ਦਾ ਮਤਲਬ ਹੈ ਯਾਦ। ਕਿਸ ਦੀ ਯਾਦ? ਉਸ ਇੱਕ ਦੀ, ਜਿਸ ਇੱਕ ਨੂੰ ਅਸੀਂ ਭੁੱਲ ਗਏ ਹਾਂ। ਮਹਾਰਾਜ ਕਹਿੰਦੇ ਜਿਹਦਾ ਦਿੱਤਾ ਤੁਸੀਂ ਖਾਂਦੇ ਪੀਂਦੇ ਆ, ਜਿਹਦੀ ਕਿਰਪਾ ਦੇ ਨਾਲ ਤੁਸੀਂ ਇੰਨੇ ਵਧੀਆ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਇੰਨੇ ਸੋਹਣੇ ਸੋਹਣੇ ਕੱਪੜੇ ਪਾਉਂਦੇ ਆ, ਉਸ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖੋ, ਉਸ ਦੇ ਵਾਸਤੇ ਵੀ ਜਗ੍ਹਾ ਬਣਾ ਕੇ ਰੱਖੋ। ਇਹ ਨਹੀਂ ਕਿ ਆਪਾਂ ਘਰਾਂ ਦੇ ਵਿੱਚ ਇੱਕ ਕਮਰੇ ਦੇ ਵਿੱਚ ਉਹਦਾ ਮੰਦਰ ਬਣਾਇਆ ਆ ਤੇ ਮੰਦਰ ਦੇ ਵਿੱਚ ਅਸੀਂ ਜਗ੍ਹਾ ਬਣਾਈ ਆ। ਅਸੀਂ ਆਪਣੇ ਮਨ ਦੇ ਅੰਦਰ ਜਗ੍ਹਾ ਬਣਾਉਣੀ ਆ। ਮਨ ਦੇ ਅੰਦਰ ਜਿੱਥੇ ਅਸੀਂ ਆਪਣੇ ਪਰਿਵਾਰਾਂ ਨੂੰ ਵਸਾਇਆ ਆ, ਧਨ ਨੂੰ ਵਸਾਇਆ ਆ, ਕਾਰੋਬਾਰਾਂ ਨੂੰ ਵਸਾਇਆ ਆ, ਦੇਹਾਂ ਨੂੰ ਵਸਾਇਆ ਆ, ਉੱਥੇ ਹੀ ਅਸੀਂ ਮਾਲਕ ਨੂੰ ਵੀ ਨਾਲ ਵਸਾਉਣਾ ਆ। ਕਿਉਂਕਿ ਸਾਡਾ ਅਸਲੀ ਮਾਤਾ ਪਿਤਾ ਕੌਣ ਆ? ਅਕਾਲ ਪੁਰਖ ਵਾਹਿਗੁਰੂ ਜੀ, ਜਿਸ ਨੇ ਸਾਨੂੰ ਇਸ ਸੰਸਾਰ ਦੇ ਉੱਤੇ ਬਣਾ ਕੇ ਭੇਜਿਆ, ਸਾਡੇ ਸਰੀਰ ਨੂੰ ਬਣਾਇਆ, ਸਾਡੇ ਮਨ ਨੂੰ ਬਣਾਇਆ, ਸਾਨੂੰ ਇਹ ਆਲਾ ਦੁਆਲਾ ਦਿੱਤਾ ਇੰਨਾ ਸੋਹਣਾ, ਸਾਨੂੰ ਸੁਆਸ ਦਿੱਤੇ, ਫਿਰ 84 ਲੱਖ ਜੂਨਾਂ ਦੇ ਵਿੱਚੋਂ ਸਭ ਤੋਂ ਉੱਤਮ ਦੇਹੀ ਦਿੱਤੀ। ਉਹਦੇ ਵਾਸਤੇ ਅਸੀਂ ਆਪਣੇ ਮਨ ਦੇ ਵਿੱਚ ਜਗ੍ਹਾ ਬਣਾਉਣੀ ਆ। ਮਨ ਦੇ ਵਿੱਚ ਜੋ ਮੰਦਰ ਆ, ਮਨ ਦੇ ਹਿਰਦੇ ਦੇ ਵਿੱਚ ਉਹਨੂੰ ਆਪਾਂ ਸਾਂਭ ਕੇ ਰੱਖਣਾ ਆ। ਪਹਿਲੇ ਨੰਬਰ 'ਤੇ ਮਾਲਕ ਆਉਂਦੇ ਆ, ਦੂਸਰੇ ਨੰਬਰ ਦੇ ਉੱਤੇ ਫਿਰ ਆਪਣੇ ਪਰਿਵਾਰ, ਫਿਰ ਸੰਸਾਰ ਆਉਂਦਾ ਆ। ਪਰ ਅਸੀਂ ਇੱਧਰ ਕੰਮ ਹੀ ਉਲਟਾ ਕੀਤਾ ਆ।
ਪਹਿਲੇ ਨੰਬਰ ਤੇ ਅਸੀਂ ਸੰਸਾਰ ਨੂੰ ਅੱਗੇ ਕੀਤਾ ਆ, ਸੰਸਾਰ ਤੇ ਸੰਸਾਰ ਦੀਆਂ ਵਸਤੂਆਂ। ਫਿਰ ਦੂਸਰੇ ਨੰਬਰ ਤੇ ਅਸੀਂ ਮਾਲਕ ਨੂੰ, ਮਾਲਕ ਦਾ ਇੱਕ ਮੰਦਰ ਬਣਾਇਆ, ਉਹ ਵੀ ਅਸੀਂ ਦ੍ਰਿਸ਼ਟਮਾਨ ਰੂਪ ਦੇ ਵਿੱਚ। ਆਪਾਂ ਵੇਖਿਆ ਨਾ, ਘਰ ਆਪਾਂ ਬਣਾਉਂਦੇ ਹਾਂ, ਘਰ ਦੇ ਵਿੱਚ ਇੱਕ ਇੱਕ ਕਮਰਾ ਆਪਾਂ ਮੰਦਰ ਦਾ ਬਣਾ ਦਿੰਦੇ ਹਾਂ, ਇੱਕ ਇੱਕ ਕਮਰਾ, ਉੱਥੇ ਫੋਟੋਆਂ ਲਗਾ ਦਿੰਦੇ ਹਾਂ, ਧੂਫ ਕਰਦੇ ਹਾਂ, ਜੋਤ ਵੀ ਜਗਾਉਂਦੇ ਹਾਂ। ਮਹਾਰਾਜ ਤਾਂ ਆਪਾਂ ਨੂੰ ਮਨ ਨੂੰ ਸਮਝਾਉਂਦੇ ਆ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਫਿਰ ਅਸੀਂ ਉੱਥੇ ਦੀ ਸੇਵਾ ਵੀ ਕਰਦੇ ਹਾਂ। ਮਹਾਰਾਜ ਕਹਿੰਦੇ ਤੁਸੀਂ ਅੰਦਰਲੀ ਖੋਜ ਕਰੋ, ਜੋਤ ਜਗਾਉਣੀ ਆ ਅੰਦਰ ਜਗਦੀ ਜੋਤ ਨੂੰ ਵੇਖ ਲਓ, ਪੂਜਾ ਕਰਨੀ ਆ ਤਾਂ ਅੰਦਰ ਕਰ ਲਓ। ਹੁਣ ਰਵਿਦਾਸ ਮਹਾਰਾਜ ਜੀ ਨੇ ਤਾਂ ਦੇਖੋ ਕਹਿਤਾ, ਕਹਿੰਦੇ ਦੀਵਾ ਵੀ ਮੈਨੂੰ ਤੁਹਾਡਾ ਨਾਮ ਹੀ ਜਾਪਦਾ ਆ, ਵਿੱਚ ਬੱਤੀ ਵੀ ਨਾਮ ਹੀ ਜਾਪਦਾ ਆ, ਤੇਲ ਵੀ ਨਾਮ ਹੀ ਜਾਪਦਾ ਆ, ਮੈਨੂੰ ਹਰ ਇੱਕ ਚੀਜ਼ ਬਸ ਨਾਮ ਹੀ ਜਾਪਦਾ ਆ, ਮੈਨੂੰ ਹੋਰ ਕੋਈ ਵੀ ਕਰਮ ਕਰਨ ਦੀ ਲੋੜ ਨਹੀਂ ਹੈ, ਮੈਂ ਬਸ ਤੁਹਾਡਾ ਨਾਮ ਹੀ ਜਪਦਾ ਆ। ਕਿਹਦਾ ਨਾਮ? ਉਸ ਇੱਕ ਅਕਾਲ ਪੁਰਖ ਵਾਹਿਗੁਰੂ ਦਾ ਨਾਮ। ਕਿਉਂਕਿ ਪਰਮਾਤਮਾ ਤਾਂ ਇੱਕ ਹੈ ਨਾ, ਇਹ ਥੋੜ੍ਹੀ ਹੈ ਕਿ ਰਵਿਦਾਸ ਮਹਾਰਾਜ ਨੇ ਜੋ ਪਰਮਾਤਮਾ ਨੂੰ ਪਾਇਆ ਉਹ ਪਰਮਾਤਮਾ ਹੋਰ ਹੈ। ਨਹੀਂ, ਮਾਲਕ ਇੱਕੋ ਹੀ ਆ ਤੇ ਆਪਾਂ ਸਾਰੇ ਹੀ ਜਿੰਨੇ ਇੱਥੇ ਜੀਵ ਹਾਂ ਇਹ ਇੱਕੋ ਹੀ ਮਾਲਕ ਦੇ ਬੱਚੇ ਆ। ਇਸ ਕਰਕੇ ਸਿਮਰਨ ਅਭਿਆਸ ਦੇ ਵਿੱਚ ਸਭ ਤੋਂ ਜੋ ਸਾਡਾ ਪਹਿਲਾ ਕੰਮ ਆ ਉਹ ਹੈ ਖਿੰਡੇ ਹੋਏ ਮਨ ਨੂੰ ਟਿਕਾਉਣਾ। ਜਿਉਂ-ਜਿਉਂ ਆਪਾਂ ਸੰਸਾਰ ਦੇ ਕੰਮ ਕਰਦੇ ਹਾਂ, ਮਨ ਸਾਡਾ ਵਿਚਾਰਾਂ ਦੇ ਵਿੱਚ ਖਿੰਡ ਜਾਂਦਾ, ਪਤਾ ਹੀ ਨਹੀਂ ਲੱਗਦਾ ਮਿੰਟਾਂ ਸਕਿੰਟਾਂ ਦੇ ਹਿਸਾਬ ਦੇ ਨਾਲ ਇਹਦੇ ਅੰਦਰ ਕਿਹੜੇ-ਕਿਹੜੇ ਫੁਰਨੇ ਆਉਂਦੇ ਆ। ਫਿਰ ਚਲੋ ਠੀਕ ਆ, ਕੋਈ ਸੰਸਾਰ ਨੂੰ ਲੈ ਕੇ ਫੁਰਨੇ ਆਉਣੇ ਆ, ਕਈ ਫੁਰਨੇ ਤਾਂ ਇੱਦਾਂ ਦੇ ਹੁੰਦੇ ਆ ਜੋ ਲੈਣ ਵਾਲੇ ਨਹੀਂ ਹੁੰਦੇ, ਪਰ ਅਸੀਂ ਉਹ ਸਵਾਦ ਸਵਾਦ ਦੇ ਵਿੱਚ ਲੈਂਦੇ ਹਾਂ, ਲੈ ਜਾਂਦੇ ਆ। ਜਿਵੇਂ ਈਰਖਾ, ਨਿੰਦਿਆ, ਚੁਗਲੀ, ਕਿਸੇ ਦਾ ਹੱਕ ਮਾਰਨਾ, ਚੋਰੀ, ਝੂਠ ਬੋਲਣਾ, ਅਜਿਹੇ ਵਿਚਾਰ ਵੀ ਅੰਦਰ ਆਉਂਦੇ ਆ ਜੋ ਸਾਨੂੰ ਰਸ ਦਿੰਦੇ ਆ। ਹੁਣ ਇਹ ਰਸ ਆਪਾਂ ਤੋੜਨਾ ਆ, ਛੱਡਣਾ ਆ, ਇਹ ਨਸ਼ਾ ਆ, ਇਹ ਕਾਲ ਦੇ ਵੱਲੋਂ ਦਿੱਤਾ ਜਾਂਦਾ। ਆਓ ਫਿਰ ਇਸ ਨਸ਼ੇ ਨੂੰ ਛੱਡ ਕੇ ਜੋ ਨਾਮ ਦਾ ਨਸ਼ਾ ਆ ਉਹ ਚੜ੍ਹਾਈਏ। ਮਹਾਰਾਜ ਕਹਿੰਦੇ ਆ ਨਾ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਜਦੋਂ ਆਪਾਂ ਅਭਿਆਸ ਕਰਦੇ ਹਾਂ, ਸਹਿਜ ਬਣਦਾ ਆ ਨਾ, ਫਿਰ ਇਹ ਨਸ਼ਾ ਚੜ੍ਹਦਾ ਆ, ਫਿਰ ਪਤਾ ਲੱਗਦਾ ਕਿ ਹਾਂ ਵੀ ਇਹ ਕੁਛ ਕੀਤਾ ਹੋਇਆ ਆ। ਦੁਨਿਆਵੀ ਜੀਵ ਤਾਂ ਇਹ ਸੋਚੂਗਾ ਕਿ ਜਾਂ ਤਾਂ ਇਹ ਸੁੱਤਾ ਉੱਠਿਆ ਆ ਜਾਂ ਇਹਨੇ ਭਾਈ ਕੁਝ ਖਾਧਾ ਪੀਤਾ ਆ। ਨਾਮ ਅਭਿਆਸੀ ਨੂੰ ਨਾਮ ਅਭਿਆਸੀ ਦੇਖ ਸਕਦਾ ਕਿ ਹਾਂ ਭਾਈ ਇਹਦੇ ਉੱਤੇ ਨਾਮ ਦਾ ਨਸ਼ਾ ਚੜ੍ਹਿਆ ਆ। ਇਹ ਨਸ਼ਾ ਆਪਾਂ ਕਿਵੇਂ ਚੜ੍ਹਾਉਣਾ ਹੈ, ਵਿਚਾਰਾਂ ਨੂੰ ਕਿਵੇਂ ਦੂਰ ਕਰਨਾ ਹੈ, ਕਾਲ ਦਾ ਕਿਵੇਂ ਆਪਾਂ ਜੋ ਜਾਲ ਆ ਕੱਟਣਾ ਆ। ਅਭਿਆਸ ਕਰੀਦਾ ਹੈ, ਇਹ ਅਭਿਆਸ ਕਰਨ ਦੇ ਨਾਲ ਹੀ ਕਾਲ ਦਾ ਜਾਲ ਕੱਟਿਆ ਜਾਂਦਾ ਹੈ। ਆਓ ਜੀ, ਕਰੋ ਜੀ ਸ਼ੁਰੂ। ਬੜੇ ਪਿਆਰ ਦੇ ਨਾਲ ਰਸਨਾ ਤੋਂ ਬੋਲਣਾ, ਕੰਨਾਂ ਤੋਂ ਸੁਣਨਾ ਹੈ।
ਕਰੋ ਜੀ ਸ਼ੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਅਭਿਆਸ ਕਰਨਾ ਜਦੋਂ ਆਪਾਂ ਨੂੰ ਵਿਹਲਾ ਸਮਾਂ ਮਿਲਦਾ। ਜ਼ਿਆਦਾ ਆਪਾਂ ਅਭਿਆਸ ਕਰਾਂਗੇ ਤਾਂ ਜਲਦੀ ਆਪਣਾ ਜੋ ਮਨ ਦਾ ਸਹਿਜ ਆ ਬਣੇਗਾ, ਨਾਮ ਦਾ ਨਸ਼ਾ ਚੜ੍ਹੇਗਾ। ਤੇ ਇਹ ਨਸ਼ਾ ਚੜ੍ਹਾ ਕੇ ਹੀ ਆਪਾਂ, ਖੁਮਾਰੀ ਚੜ੍ਹਾ ਕੇ ਮਨ ਨੂੰ, ਫੇਰ ਹੀ ਆਪਾਂ ਸਹਿਜ ਦੇ ਵਿੱਚ ਉਤਰਨਾ ਹੈ। ਜਦੋਂ ਸਹਿਜ ਦੇ ਵਿੱਚ ਉਤਰਦੇ ਹਾਂ ਤਾਂ ਫਿਰ ਉੱਥੇ ਨਾਮ ਪ੍ਰਗਟ ਹੁੰਦਾ ਹੈ, ਮਾਲਕ ਕਿਰਪਾ ਕਰਦੇ ਨੇ। ਇਹ ਮਾਲਕ ਹੀ ਕਿਰਪਾ ਕਰਦੇ ਨੇ। ਆਪਣਾ ਕੰਮ ਉੱਥੇ ਬੈਠਣਾ ਆ ਵਿਚਾਰ ਰਹਿਤ ਹੋ ਕੇ ਦਰ ਦੇ ਉੱਤੇ। ਮਾਲਕ ਸਾਰਿਆਂ ਤੇ ਕਿਰਪਾ ਕਰਨ, ਸਾਰਿਆਂ ਦੇ ਅੰਦਰ ਨਾਮ ਪ੍ਰਗਟ ਹੋਵੇ, ਸਾਰੇ ਹੀ ਭੈਣ ਭਰਾ ਨਾਮ ਦਾ ਅਭਿਆਸ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।